ਨਹੀਂ, ਤੁਸੀਂ ਦੱਸੋ, ਮੈਂ ਉਧਰ ਹੀ ਖੜ ਜਾਣਾ। ਬਾਈ, ਤਾੜੀ ਤੂੜੀ ਜ਼ਰੂਰ ਮਾੜੀ ਮੋਟੀ ਮਾਰ ਬੇਬੇ। ਹਾਂ, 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 ਫਿਰ ਬੋਲੀ ਫੇਰ ਚੱਲੂ। ਮਾਮੀ, ਤੈਨੂੰ ਨੱਚਣਾ ਨਹੀਂ ਆਉਂਦਾ, ਓਏ ਇੱਥੇ ਕਾਸ ਨੂੰ ਆਈ, ਓ ਡਰ ਜਵਾਕਾਂ ਦੀ, ਓ ਲੱਡੂ ਖਾਣ ਨੂੰ ਤੜਕੇ ਮਾਰਦਾ, ਓ ਲੱਡੂ ਖਾਣ
ਨੂੰ ਆਈ। ਜੀ ਸਾਰਿਆਂ ਨੂੰ welcome back to my new vlog। ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਚੱਲੇ ਆ ਜੀ ਤਿਆਰ ਹੋ ਕੇ ਮੈਂ ਆਪਣੇ ਪੇਕੇ ਘਰ ਆਪਣੀ ਫਰੈਂਡ ਦੇ ਵਿਆਹ ਨੂੰ। ਅੱਜ ਮੇਲ ਦਾ ਦਿਨ ਆ ਤੇ ਕੱਲ੍ਹ ਨੂੰ ਬਰਾਤ ਆਏਗੀ। ਤੇ ਹੁਣ ਤਿਆਰ ਹੋ ਗਏ ਆ ਬੱਚੇ ਵੀ ਤੇ ਚੱਲੇ ਆ। ਬਾਪੂ ਜੀ ਚੱਲੇ ਆ ਸਾਨੂੰ ਛੱਡਣ ਗੱਡੀ 'ਚ। ਘਰ ਦੇ ਚਾਚੇ ਤਾਏ ਦੇ, ਸਾਡੇ ਚਾਚਾ ਜੀ ਆ, ਉਹ ਚੱਲੇ ਆ ਛੱਡਣ, ਨਾਲ ਬਾਪੂ ਜੀ ਚੱਲੇ ਆ। ਤੇ ਚੱਲ ਜਾ ਕੇ ਮਿਲਦੇ ਆ ਤੁਹਾਨੂੰ। ਪਿੰਡ ਆ ਗਏ ਜੀ ਤੇ ਪਾਠ ਨਾ ਹੋ ਵੀ ਗਿਆ, ਕੀਰਤਨ ਚੱਲਦਾ, ਫਿਰ ਮੈਂ ਫਟਾਫਟ ਸਮਾਨ ਰੱਖ ਕੇ ਬਸ। ਸਤਿ ਸ਼੍ਰੀ ਅਕਾਲ ਆਂਟੀ ਜੀ। ਹੋਰ ਠੀਕ ਹੋ?
ਮੈਂ ਵੀ ਗੁਰਪ੍ਰੀਤ ਨਹੀਂ ਜਾਣਾ ਸਕੂਲ ਦੀ ਪੀਟੀਐਮ ਮੁੰਡੇ ਦੀ।
ਅੱਛਾ।
ਘਰ ਨਹੀਂ ਕੋਈ।
ਸਾਰੇ ਹੀ ਲੇਟ ਆਏ। ਤੇ ਹੁਣ ਜੀ ਚਾਹ ਪਾਣੀ ਵੀ ਪੀ ਲਿਆ ਸੀ ਤੇ ਫਿਰ ਉਸ ਤੋਂ ਬਾਅਦ ਅਸੀਂ ਪਾਠ ਤੇ ਵੀ ਬੈਠ ਗਏ ਸੀ ਆ ਕੇ, ਕੀਰਤਨ ਚੱਲਦਾ ਸੀਗਾ। ਉਸ ਟਾਈਮ ਮੈਂ ਸ਼ੂਟ ਨਹੀਂ ਸੀ ਕੀਤਾ। ਤੇ ਹੁਣ ਚਲੋ ਸਮਾਪਤੀ ਹੋ ਗਈ ਹੈ ਤੇ ਮਹਾਰਾਜ ਦੀ ਸਵਾਰੀ ਚਲੀ ਗਈ ਆ ਤੇ ਬਸ ਬੈਠਣ ਲੱਗੇ ਆ, ਫ੍ਰੀ ਹੋ ਗਏ ਸੀ ਸਾਰੇ। ਮੰਮਾ ਬੈਠੇ ਆ, ਮੰਮਾ ਨੂੰ ਵੀ ਮੈਂ ਤਾਂ ਹੁਣ ਮਿਲੀ ਆ। ਮੰਮਾ ਨੂੰ ਮਿਲ ਲਓ ਜੀ। ਮੰਮਾ ਨੂੰ ਮੈਂ ਵੀ ਹੁਣੇ ਮਿਲੀ ਆ, ਮੰਮਾ ਅੰਦਰ ਬੈਠੇ ਸੀਗੇ। ਤੇ ਕਰਦੇ ਆ ਗੱਲਾਂ ਬਾਤਾਂ, ਫਿਰ ਮਿਲਦੇ ਆ ਜੀ। ਤੇ ਜੀ ਜਾਏ ਅਸੀਂ, ਰੋਟੀ ਪਾਣੀ ਖਾਇਆ ਏ ਤੇ ਹੁਣ ਚੱਲੇ ਅਸੀਂ ਘਰ ਨੂੰ, ਹੁਣ ਆਵਾਂਗੇ ਸ਼ਾਮ ਨੂੰ। ਚੱਲਦੇ ਆ ਜੀ ਘਰ ਨੂੰ ਹੁਣ। ਇਹ ਨਾ ਮੇਰੀ ਫਰੈਂਡ ਦੇ ਚਾਚੇ ਦਾ ਘਰ ਆ ਤੇ ਇਹਨਾਂ ਦਾ ਜਿਹੜਾ ਘਰ ਰੀਅਲ ਆ ਉਹ ਸਾਡੇ ਘਰ ਦੇ ਪਿੱਛੇ ਆ, ਕਿਉਂਕਿ ਉੱਥੇ ਗਲੀ ਤੰਗ ਸੀ, ਇਹਨਾਂ ਨੇ ਫਿਰ ਇੱਧਰ ਖੁੱਲ੍ਹੇ 'ਚ ਕਰ ਲਿਆ। ਚੱਲੇ ਜੀ। ਤੇ ਤੁਹਾਨੂੰ ਅੱਜ ਨਾ ਮੈਂ ਆਪਦਾ ਘਰ ਦਾ ਬਾੜਾ ਵੀ ਦਿਖਾਉਣੀ ਆ। ਸਾਡਾ ਇਹ ਆ ਬਾੜਾ ਜਿੱਥੇ ਸਾਡੇ ਗੋਹਾ ਸੁੱਟਦੇ ਨੇ, ਗੋਹਾ ਪੱਥਦੇ ਹੁੰਦੇ ਆ ਮੰਮੀ।
ਦਿਖਾ ਦੇ।
ਤੇ ਭਾਈ ਸਾਡੇ ਜੀਰੀਆਂ ਨਿਸਰ ਆਈਆਂ।
ਹਾਂ ਚਾਚੀ।
ਛਿੱਟੇ ਆਏ ਹੋਏ ਆ।
ਦੇਖ ਲਓ ਬਾਈ, ਚਾਚੀ ਜੀ ਕਹਿੰਦੇ ਜੀਰੀਆਂ ਦਿਖਾ ਦਿਓ ਸਾਡੇ। ਚਾਚੀ ਜੀ ਕਹਿੰਦੇ ਵੀ ਨਿਸਰੀਆਂ ਪਈਆਂ, ਹੁਣ ਛਿੱਟੇ ਆਏ ਪਏ ਨੇ।
ਦੂਈ ਜੀਰੀ ਹੈ ਇਹ ਬਾਸਮਤੀ।
ਅੱਛਾ।
ਇਹਦੇ ਲੰਬੇ ਚੌਲ ਹੁੰਦੇ।
ਆਹ ਵਾਲੀ ਨਾ?
ਹਾਂ।
ਘਰ ਨੂੰ ਚੱਲੇ ਤੇ ਅਸੀਂ ਸਾਰੇ ਇਕੱਠੇ ਹੋ ਕੇ ਚੱਲੇ ਹੁਣ। ਦੇਖੋ ਪਿੱਛੇ ਸਾਰੇ ਹੀ ਆ ਰਹੇ ਆ ਤੁਰੇ, ਮੈਂ Barleen ਸਭ ਤੋਂ ਅੱਗੇ। ਤੇ ਘਰ ਜਾ ਕੇ ਮਿਲਦੇ ਹਾਂ। ਤੇ ਆ ਗਏ ਜੀ ਘਰ ਤੇ ਵਾਹ ਵਾਹ, ਕਿੰਨਾ ਪਿਆਰਾ ਲੱਗਦਾ ਪੱਥਰ, ਕਿੰਨਾ ਸੋਹਣਾ ਲੱਗਦਾ ਇਹਦਾ, ਬੜੀ ਘੈਂਟ ਲੁੱਕ ਆਈ ਇਹਦਾ ਹੁਣ।
ਤੇ ਉਹ ਦੇਖੋ ਸਾਹਮਣੇ ਸਿੰਕ ਦਾ ਵੀ ਕਿੰਨਾ ਵੱਡਾ ਵਾਈਡਰ ਵਾਈਡਰ ਜਿਹਾ ਲੱਗਦਾ, ਖੁੱਲਾ ਖੁੱਲਾ। ਹੁਣ ਤਾਂ ਪੈ ਜਾਇਆ ਕਰੋ ਅੰਦਰ, ਹੁਣ ਵੀ ਉੱਧਰ ਪਈ ਜਾਂਦੇ ਤੁਸੀਂ। ਥੋੜੀ ਜਿਹੀ ਫੋਟੋ ਸ਼ੂਟ ਕੀਤਾ ਬਾਹਰ ਖੜ ਕੇ। ਮੈਂ ਨਾ ਦਰਵਾਜ਼ੇ ਦੇਖ ਰਹੀ ਸੀ ਸਾਰੇ ਡਿਜ਼ਾਈਨਿੰਗ ਕਰਕੇ ਦਰਵਾਜ਼ੇ ਵੀ ਕਿੱਦਾਂ ਲਾਏ ਆ। ਤੇ ਆਹ ਮੇਨ ਡੋਰ ਦਾ ਬਹੁਤ ਸੋਹਣੀ ਲੁੱਕ ਆ, ਡਿਜ਼ਾਈਨ ਕਿੰਨਾ ਪਿਆਰਾ ਬਣਿਆ ਹੋਇਆ ਦਰਵਾਜ਼ੇ ਦਾ। ਸਾਰੇ ਕੰਪਲੀਟ ਹੋ ਗਏ ਹੁਣ ਤਾਂ। ਪਿੱਛੇ ਤੋਂ ਹਵਾ ਇੰਨੀ ਪੈਂਦੀ ਹੈ, ਖੁੱਲਾ ਡੁੱਲਾ ਹੋ ਗਿਆ ਸਪੇਸ। ਤੇ ਪਿੱਛੇ ਨਾ ਇੱਕ ਰੂਮ ਹੁੰਦਾ ਸੀ, ਉਹ ਵੀ ਢਾਹ ਤਾ, ਤੁਹਾਨੂੰ ਉਹ ਵੀ ਦਿਖਾਉਣੀ ਆ। ਹੁਣ ਤਾਂ ਵੈਸੇ ਪੈ ਵੀ ਸਕਦੇ ਆ ਅਸੀਂ, ਬਟ ਇੱਕ ਲਾਈਟ ਨਹੀਂ ਨਾ ਹੈਗੀ, ਲਾਈਟ ਨਾ ਹੋਣ ਕਰਕੇ ਨਹੀਂ ਪਿਆ ਜਾਣਾ। ਦਰਵਾਜ਼ੇ ਬੰਦ ਕਰੇ ਹੋਏ ਆ, ਜਾਲੀਆਂ ਜੂਲੀਆਂ ਸਾਰੀ। ਆਹ ਦੇਖੋ, ਜਿਹੜਾ ਇੱਥੇ ਪਿੱਛੇ ਰੂਮ ਹੁੰਦਾ ਸੀ ਨਾ, ਇਹ ਵੀ ਚੱਕਿਆ ਗਿਆ। ਤੇ ਹੁਣ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੀ। ਇਹ ਤਾਂ ਹੀ ਚੱਕਿਆ ਵੀ ਇਹਦੇ ਕਰਕੇ ਹਵਾ ਰੁਕਦੀ ਸੀ ਸਾਰੇ ਮਕਾਨ ਦੀ ਪਿਛਲੀ। ਹੁਣ ਵਧੀਆ ਹੋ ਗਿਆ, ਖੁੱਲਾ ਜਿਹਾ ਸਪੇਸ ਹੋ ਗਈ। ਦੇਖੋ, ਅੱਜ ਪਹਿਲੀ ਵਾਰ ਸ਼ੂਟ ਕਰਿਆ ਮੈਂ ਪਿੱਛੇ ਤੋਂ। ਇਹ ਹੈ ਲੁੱਕ ਪਿਛਲੀ। ਅਨਕੰਪਲੀਟ ਆ, ਜਿਹੜਾ ਸ਼ੀਸ਼ੇ ਰਹਿ ਆ, ਮਤਲਬ ਜਿੱਥੇ ਜਿੱਥੇ ਸ਼ੀਸ਼ੇ ਆ ਉਹ ਰਹਿ ਗਏ, ਬਾਕੀ ਜਾਲੀਆਂ ਵੀ ਲੱਗ ਗਈਆਂ, ਟਾਕੀਆਂ ਵੀ ਲੱਗ ਗਈਆਂ, ਸਾਰੇ ਹੀ ਹੋ ਗਿਆ। ਤੇ ਇੱਧਰ ਤੋਂ ਤੁਹਾਨੂੰ ਫਿਰ ਦਿਖਾਉਣੀ ਆ ਹੁਣ। ਇੱਕ ਲਾਈਟਾਂ ਵਾਲੇ ਕੰਮ ਕਰਕੇ ਕੰਮ ਖੜ ਗਿਆ। ਜਿਹੜੇ ਲਾਈਟਾਂ ਲਾਉਣੀਆਂ ਸੀਗੀਆਂ ਜਿਸ ਭਾਈ ਨੇ, ਉਹਨਾਂ ਨੇ ਨਾ ਕੰਮ ਫੜ ਲਿਆ ਸੈਲਰ ਦਾ ਵੀਰ ਜੀ ਨੇ। ਉਹ ਕਹਿੰਦੇ ਹੁਣ ਅਸੀਂ ਦੀਵਾਲੀ ਦੇ ਬਾਅਦ ਲਗਾਵਾਂਗੇ। ਅਗਰ ਲਾਈਟਾਂ ਲੱਗ ਜਾਣੀਆਂ ਨਾ, ਫਿਰ ਤਾਂ ਮੈਂ ਫਰਨੀਚਰ ਚੱਕ ਕੇ ਲਿਆਉਣਾ ਸੀ ਹੁਣ ਇੱਕ ਅੱਧੇ ਦਿਨ 'ਚ, ਫਰਨੀਚਰ, ਟੂਟੀਆਂ ਵਗੈਰਾ, ਫਿਰ ਤਾਂ ਅਸੀਂ ਰਹਿਣ ਵੀ ਲੱਗ ਜਾਣਾ ਸੀ ਅੰਦਰ। ਬਟ ਹੁਣ ਲਾਈਟਾਂ ਕਰਕੇ ਕੰਮ ਰਹਿ ਗਿਆ। ਤੇ ਆ ਬਾਹਰਲੀ ਟਾਈਲ ਰਹਿ ਗਈ ਕਿ ਇਹ ਵੀ ਬਾਅਦ ਵਿੱਚ ਲਗਾਵਾਂਗੇ। ਬਾਕੀ ਸਾਰਾ ਕੰਪਲੀਟ ਆ। ਆ ਵੀ ਕਵਰ ਕਰਤੇ ਖਾਨੇ ਤੇ ਪੱਥਰ ਵੀ ਲਾਤਾ, ਇੱਥੇ ਰੈਂਪ ਬਣਾਤਾ ਗੱਡੀ ਵਾਸਤੇ, ਗੱਡੀ ਖੜਾਉਣੀ ਹੋਵੇ ਜੇ ਨਾ, ਐਨ ਪੂਰਾ ਵਧੀਆ ਪੱਥਰ ਹੀ ਲਾਤਾ। ਅੰਦਰ ਸਾਰੀ ਟਾਈਲ ਆ। ਆ ਬਾਹਰ ਜਿੰਨਾ ਵੀ ਪੋਰਸ਼ ਹੈ ਪੱਥਰ ਲਗਾਤਾ। ਤੇ ਤੁਹਾਨੂੰ ਸਾਹਮਣੇ ਇੱਥੇ ਤੋਂ ਲੁੱਕ ਦਿਖਾਉਣੀ ਵੀ ਕਿੱਦਾਂ ਦੀ ਆ। ਇਸ ਜਗ੍ਹਾ ਤੇ ਅਸੀਂ ਆਪਣਾ ਟਾਈਮ ਕੱਢਿਆ ਬੈਠ ਕੇ। ਤੇ ਇੱਥੇ ਨਾ ਦਰਖਤ ਲੱਗੇ ਹੋਏ ਨਾ, ਦਰਖਤਾਂ ਦੀ ਛਾਵਾਂ ਕਰਕੇ ਵਧੀਆ ਉਰੇ ਛਾਵਾਂ ਰਹਿੰਦੀ ਹੈ, ਠੰਡਾ ਠੰਡਾ ਹੋਇਆ ਪਿਆ ਵਾਲਾ ਏਰੀਆ।
ਹੁਣ ਜੀ ਰਾਤ ਹੋ ਗਈ ਹੈ ਤੇ ਦਿਨ 'ਚ ਮੈਂ ਦੁਬਾਰਾ ਕੋਈ ਸ਼ੂਟ ਹੀ ਨਹੀਂ ਕੀਤਾ ਸੀਗਾ, ਘਰ ਵਾਪਿਸ ਆ ਗਏ, ਫਿਰ ਸੂਟ ਵਗੈਰਾ ਪ੍ਰੈਸ ਕਰੇ ਜੋ ਅੱਜ ਪਾਉਣੇ ਸੀ ਰਾਤ ਨੂੰ। ਤੇ ਨਾ ਹੁਣ ਛੋਟਾ ਜਿਹਾ ਫੰਕਸ਼ਨ ਹੁਣ ਵੀ ਆ ਹਲਦੀ ਔਰ ਜਾਗੋ ਦਾ, ਡੀਜੇ ਵਗੈਰਾ ਤਾਂ ਹੈ ਨਹੀਂ ਲਗਾਏ। ਤੇ ਹੁਣ ਬਸ ਤਿਆਰ ਹੋ ਗਏ ਅਸੀਂ, ਬੱਚੇ ਵੀ ਤਿਆਰ ਕਰ ਦਿੱਤੇ ਨੇ ਤੇ ਚੱਲਦੇ ਹਾਂ ਜੀ। ਤੇ ਜੀ ਅਮਰਵੀਰ ਨੇ ਤਾਂ ਇਹ ਵਾਲੀ ਲੁੱਕ ਕ੍ਰੀਏਟ ਕੀਤੀ ਹੈ ਤੇ ਮੈਂ ਵੀ ਤੁਹਾਨੂੰ ਆਪਣੀ ਦਿਖਾਉਣੀ। ਤੇ ਜੀ ਇਹ ਵਾਲਾ ਸੂਟ ਪਾਇਆ ਮੈਂ ਤੇ ਮੰਮਾ ਵੀ ਤਿਆਰ ਹੋ ਗਏ ਨੇ, Barleen ਵੀ, ਤੇ ਇਹ ਵਾਲੇ ਏਅਰਿੰਗਸ ਵੀ ਪਾਏ ਅੱਜ ਮੈਂ, ਬਹੁਤ ਦਿਨਾਂ ਬਾਅਦ ਪਾਏ ਨੇ ਹੈਵੀ। ਤੇ Barleen ਵੀ ਦਿਖਾਉਣੀ ਹੁਣ। Barleen ਨੇ ਜੀ ਇਹ ਵਾਲਾ ਸੂਟ ਪਾਇਆ। ਹੈਲੋ ਜੀ, ਆਜੋ ਚੱਲੀਏ ਹੁਣ, ਚਲੋ ਬਈ ਚੱਲੀਏ। ਮੰਮਾ ਵੀ ਖੜੇ ਆ ਇੱਧਰ, ਚਲੋ ਚਲੋ ਜਲਦੀ ਜਲਦੀ। ਤੇ ਨਾ ਜੀ ਜਿਹੜਾ ਘਰ ਸੀਗਾ ਇਹਦੇ ਵਿੱਚ ਇੱਕੇ ਲਾਈਟ ਲਗਾਈ ਆ ਹਲੇ, ਅਸੀਂ ਉੱਥੇ ਸ਼ੂਟ ਕਰ ਰਹੇ ਸੀ ਖੜੇ, ਤੇ ਬਾਕੀ ਤਾਂ ਹੁਣ ਲੈ ਅਸੀਂ ਅੰਦਰ ਗਏ ਨਹੀਂ, ਸਮਾਨ ਵਗੈਰਾ ਲੈ ਕੇ ਆਵਾਂਗੇ ਫਿਰ ਜਾਵਾਂਗੇ ਨਵੇਂ ਘਰ 'ਚ। ਤੇ ਚੱਲਦੇ ਹਾਂ ਜੀ ਫਿਰ ਜਾ ਕੇ ਪਹੁੰਚ ਕੇ ਮਿਲਦੇ ਹਾਂ। ਤੇ ਜੀ ਪਹੁੰਚ ਗਏ ਅਸੀਂ ਘਰੇ ਤੇ ਦੇਖੋ ਘਰ ਕਿੰਨਾ ਸੋਹਣਾ ਸਜਾ ਤਾ ਲੜੀਆਂ ਨਾਲ, ਲੜੀਆਂ ਲਾ ਕੇ ਕਿੰਨਾ ਪਿਆਰੀ ਲੁੱਕ ਲੱਗਦੀ ਰਾਤ ਨੂੰ। ਲੋ ਜੀ ਫਾਈਨਲੀ ਸਟਾਰਟ ਹੋ ਗਿਆ ਹਲਦੀ ਦਾ, ਬਟਣਾ ਲੱਗਣ ਲੱਗਿਆ ਸਾਡੀ ਕੁੜੀ ਦੇ, ਕਿੰਨੀ ਸੋਹਣੀ ਲੱਗਦੀ ਹੈ, ਤਿਆਰ ਹੋ ਗਈ ਹੈ ਜੀ। ਬਟਣਾ ਤਾਂ ਸ਼ੁਰੂ ਹੋ ਗਿਆ ਸੀ, ਇੱਕ ਪਰਸਨ ਰਹਿ ਗਿਆ ਸੀ ਜਿਹਨਾਂ ਨੂੰ ਅਸੀਂ ਲੈਣ ਆਏ ਹਾਂ, ਸਾਡੇ ਭਾਬੀ ਜੀ। ਹੁਣ ਮੈਂ ਆਈ ਸੀ ਉਹਨਾਂ ਨੂੰ ਲੈਣ, ਕੋਲ ਹੀ ਘਰ ਆ ਨਾ, ਕੋਲ ਕੋਲ ਘਰ ਆ ਸਾਡੇ ਬਿਲਕੁਲ। ਮੈਂ ਉਹਨਾਂ ਨੂੰ ਲੈਣ ਆਈ ਹਾਂ ਤੇ ਚੱਲਦੇ ਹਾਂ ਬਸ ਹੁਣ ਭਾਬੀ ਜੀ ਨੂੰ ਲੈ ਕੇ।
ਜ਼ੁਲੀ।
ਜੋਲੀ ਅਯੋ ਜੋਲੀ।
ਓ ਜ਼ੁਲੀ।
ਨੱਚਣ ਦਾ ਸ਼ਗਨ ਤਾਂ ਹੋ ਗਿਆ ਸੀਗਾ ਜੀ ਤੇ ਹੁਣ ਲੱਗਿਆ ਜਾਗੋ ਦੀ ਤਿਆਰੀ ਕਰਨ ਤੇ ਨਾਲ ਹੈਗਾ ਜੀ ਢੋਲੀ ਵਾਲਾ।
ਪੁਰਾਣੀ ਬੋਲੀ ਸੁਣਾ ਕੋਈ। ਆਇਆ ਉਰੇ ਨੂੰ ਏ ਮੇਰੀ ਮਾਂ, ਆਇਆ ਬੋਲੀ ਸੁਣਾ ਦੇ ਕੋਈ। ਪੁਰਾਣੀਆਂ ਬੁੜੀਆਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਦਾ। ਉਹ ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਉਹ ਕਹਿੰਦਾ ਖੱਟ ਕੇ ਲਿਆ ਦੇ ਮੇਵੇ, ਉਹ ਮਾਮਾ ਤਰਸਦੀਆਂ, ਉਹ ਰੱਬ ਫੇਰ ਜਵਾਨੀ ਦੇਵੇ, ਉਹ ਮਾਮਾ ਤਰਸਦੀਆਂ। ਕਹਿੰਦਾ ਵਾਰੀ ਵਰਸੀ ਖੱਟਣ ਗਿਆ। ਨਹੀਂ, ਤੁਸੀਂ ਦੱਸੋ, ਮੈਂ ਉਧਰ ਹੀ ਖੜ ਜਾਣਾ। ਬਈ ਤਾੜੀ ਤੂੜੀ ਜ਼ਰੂਰ ਮਾੜੀ ਮੋਟੀ ਮਾਰ ਬੇਬੇ। ਹਾਂ, ਫਿਰ ਬੋਲੀ ਫੇਰ ਚੱਲੂ। ਖੱਟਣ ਗਿਆ ਸੀ, ਓ ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਓ ਕਹਿੰਦਾ ਖੱਟ ਕੇ ਲਿਆਂਦੀ ਮੌਸਮੀ, ਓ bhangra ਤਾਂ ਸਜਦਾ, ਓ ਨੱਚੇ ਕੁੜੀ ਦੀ ਮੰਮੀ, ਓ bhangra ਜਾਗੋ, ਉਹ ਵਾਰੀ ਵਰਸੀ ਖੱਟਣ ਗਿਆ ਸੀ, ਓ ਖੱਟ ਕੇ ਲਿਆਂਦੀ ਗਾਨੀ, ਉਹ bhangra ਤਾਂ ਸਜਦਾ, ਉਹ ਨੱਚੇ ਕੁੜੀ ਦੀ ਮਾਮੀ, ਉਹ bhangra, ਉਹ bhangra. ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਓ ਇੱਥੇ ਕਾਸ ਨੂੰ ਆਈ, ਓ ਡਰ ਜਵਾਕਾਂ ਦੀ, ਉਹ ਲੱਡੂ ਖਾਣ ਨੂੰ ਤੜਕੇ ਮਾਰਦਾ, ਉਹ ਲੱਡੂ ਖਾਣ
ਨੂੰ ਆਈ।
ਆ ਜਾਓ ਨੇੜੇ ਨੂੰ ਤੁਸੀਂ ਵੀ ਬੜਾ। ਓਏ ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਓਏ ਖੱਟ ਕੇ ਲਿਆਂਦੇ ਛੋਲੇ, ਓਏ ਨਾ ਨਾਨਕਿਆਂ ਦੇ ਨੀ, ਇਹ ਨਾ ਨਾਨਕਿਆਂ ਦੀ, ਉਹ ਹੋ ਗਈ ਬੱਲੇ। ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਓਏ ਖੱਟ ਕੇ ਲਿਆਂਦਾ ਸੋਟਾ, ਓ ਵੇ ਮੈਂ ਨੱਕ ਬਣਵਾਈ ਫਿਰਦੀ ਆਂ, ਓ ਲੈ ਦੇ ਸੋਹਣਿਆ।
ਦੀ ਗ੍ਰੀਨ ਸੂਟ ਪਾ ਲਈ। ਓ ਮੇਮਾ ਵਰਗੀ। ਜੱਟ ਬੇ ਮੈਂ ਦਾਣਾ ਤਣਦੀ ਬੇਬੇ, ਓ ਜੱਟ ਬੇ ਮੈਂ ਦਾਣਾ ਤਣਦੀ, ਓ ਕਹਿੰਦਾ ਡੋਰਾਂ ਟੁੱਟੀਆਂ ਚਾਰ, ਓ ਇੱਕ ਮੇਰੀ, ਓ ਇੱਕ ਮੇਰੀ ਨਣਦ ਬੁਰੀ, ਓ ਨਣਦੋਈਆ ਠਾਣੇ। ਪਾਣੀ ਤੋਤਾ ਬੈਠਾ, ਓ ਟੁਕ ਟੁਕ ਸੱਟੇ ਬਦਾਮ, ਨੀ ਅੱਜ ਕੋਈ ਲੈ ਲੋ ਨੀ, ਓ ਮਾਮੀ ਹੋਈ ਲਲਾਮ, ਅੱਜ ਕੋਈ। ਓ ਕਰ ਦੇ ਮਾੜਾ ਜਿਹਾ ਇਹਨੂੰ। ਬੇਬੇ। ਹਾਂ, ਹਾਂ। ਉਹ ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਪੁਦੀਨਾ, ਗਿੱਧੇ ਦੇ ਵਿੱਚ ਆ ਜਾ ਭਾਬੀਏ, ਉਹ ਬਣ ਕੇ ਕਬੂਤਰ, ਹਾਏ ਬਣ ਕੇ ਕਬੂਤਰ। ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਉਹ ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦੀ ਰੂੰ, ਉਹ ਗੇੜਾ ਦੇ ਭਾਬੀ, ਉਹ ਮੈਂ ਵਰਗੀ ਤੂੰ ਗੇੜਾ। ਪੀਲੀ ਬਾਟੇ ਨਾਲ ਚੜ੍ਹ ਗਈ।
ਹੋ ਮਾਹੀ ਮੇਰਾ ਨਿੱਕਾ ਜਿਹਾ ਖਿੱਚ ਕੇ ਬਰਾਬਰ ਕੀਤਾ। ਨੀਆਂ ਗਲੇਰੀਆਂ ਬੇਬੇ ਐਨਕਾਂ ਵਾਲੀਏ, ਠੀਕ ਆ। ਉਹ ਕਹਿੰਦਾ ਖੱਟ ਕੇ ਲਿਆਨੀਆਂ ਗਲੇਰੀਆਂ, ਉਹ ਕਹਿੰਦਾ ਖੱਟ ਕੇ ਲਿਆਨੀਆਂ ਗਲੇਰੀਆਂ। ਪੱਗ ਕਿਹੜਾ ਕਮਲ ਕਰਾਂ? ਬਰਾਊਨ ਕਾਫੀ, ਕਿਹੜਾ ਕਲਰ ਆ? ਬਰਾਊਨ। ਉਹ ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਨੀਆਂ ਗਲੇਰੀਆਂ। ਉਹ ਕਾਫੀ ਪੱਗ ਨਾ ਬੰਨ੍ਹ ਵੇ, ਉਹ ਤੈਨੂੰ ਨਜ਼ਰਾਂ ਲੱਗਣਗੀਆਂ। ਕਣਕਾਂ ਦੇ ਸੜਕਾਂ, ਹਾਂਜੀ। ਉਹ ਕਹਿੰਦਾ ਵਿੱਚ ਕਣਕਾਂ ਦੇ ਸੜਕਾਂ, ਬਾਈ ਪਾਸੇ ਬੈਠ ਗਿਆ ਹੁਣ ਜਾ ਕੇ। ਉਹ ਕਹਿੰਦਾ ਵਿੱਚ ਕਣਕਾਂ ਦੇ ਸੜਕਾਂ, ਉਹ ਮਾਏ ਮੈਨੂੰ ਤੋਰੀਂ ਨਾ। ਕੀ ਕਹਿੰਦਾ ਜੀ? ਉਹ ਮਾਏ ਮੈਨੂੰ ਤੋਰੀਂ ਨਾ। ਉਹ ਕਹਿੰਦਾ ਕੱਢ ਲੈ ਜਵਾਈ ਨਾਲ। ਜੇ ਟਿੱਬੇ ਮੈਂ ਤਾਣਾ ਤਣਦੀ, ਉਹ ਆਪ ਤੂੰ ਪੀਨਾ ਨਿੱਤ ਸ਼ਰਾਬਾਂ। ਬੇਬੇ, ਆਪ ਤੂੰ ਪੀਨਾ ਨਿੱਤ ਸ਼ਰਾਬਾਂ, ਆਪ ਤੂੰ ਪੀਨਾ ਨਿੱਤ ਸ਼ਰਾਬਾਂ, ਹੋ ਮੈਥੋਂ ਡੁੱਲ੍ਹ ਗਈ ਦਾਲ। ਹੋ ਜੈਤੋਂ ਦਾ ਕਿਲ੍ਹਾ ਦਿਖਾ ਦੂੰ ਜੇ ਕੱਢੀ ਮਾਂ ਦੀ।
ਸਵੇਰੇ ਸਵੇਰੇ ਉੱਠ ਖੜ੍ਹਾ ਤੂੰ ਗੱਬਰ, ਹੈਂ? ਇਹ ਮੇਰੇ ਕੋਲ ਬੈਠਾ ਗੱਲਾਂ ਕਰਦਾ। ਮੈਂ ਆਈ ਸੀ ਇੱਧਰ ਚਾਹ ਬਣਾ ਕੇ ਪੀਣ ਤੇ ਗੱਬਰ ਮੇਰੇ ਕੋਲ ਜੱਦਾ ਹੀ ਬੈਠਾ। ਕਿੰਨੇ ਟਾਈਮ ਦਾ ਦੇਖੋ, ਹਲੇ ਸਵੇਰ ਦੇ 5:15 ਹੋਏ ਹੋਏ ਆ, ਹਨੇਰਾ ਹੈ। ਆ ਜਾ ਗੱਬਰੂ। ਉਹ ਦੱਸਾਂ ਕਿਉਂ ਗਿਆ ਉੱਧਰ ਨੂੰ ਮੰਮੀ ਦੇ ਕੋਲ ਨੂੰ ਕਿਚਨ 'ਚ? ਕਿਉਂਕਿ ਉੱਥੇ ਨਾ ਜਲੇਬੀਆਂ ਪਈਆਂ ਵਿਆਹ ਵਾਲੀਆਂ। ਮੈਂ ਪਹਿਲਾਂ ਇਹਨੂੰ ਇੱਕ ਪਾਤੀ ਸੀ, ਹੁਣ ਇਹਨੂੰ ਇਹ ਵੀ ਮੰਮੀ ਫੇਰ ਦਊਗੀ ਤੇ ਮੰਮੀ ਦੇ ਮਗਰ ਮਗਰ ਚਲੇ ਗਿਆ। ਆ ਜਾ ਗੱਬਰ ਮੇਰੇ ਕੋਲ ਇੱਥੇ, ਆ ਜਾ ਗੱਬੂ, ਓਏ ਆ ਜਾ ਮੇਰੇ ਕੋਲ ਇੱਥੇ, ਆ ਜਾ, ਇੱਥੇ ਹੀ ਦੰਨੀ ਤੈਨੂੰ। ਆ ਕਾਕੇ, ਜਲੇਬੀ ਖਾਣੀ ਹੈ ਨਾ? ਹੈਂ? ਤੇਰਾ ਜੀ ਕਰਦਾ ਜਲੇਬੀ ਖਾਣ ਨੂੰ? ਫਿਰ जलेबी खाएगा तू? बोल, जलेबी खाएगा? पूंछ हिलाकर मुझे जवाब दे। गब्बर, जलेबी खानी है? यस, <laughs> सही पकड़े, जलेबी खाएगा हमारा बच्चा। लो भाई, देते हैं हम गब्बर सिंह को जलेबी। और जलेबी कहाँ है? यहाँ पड़ी है, यहाँ।
ਪਹਿਲਾਂ ਇਹਨੂੰ ਇੱਕ ਪਾ ਦਿੱਤੀ ਸੀ, ਇੰਨਾ ਮਿੱਠਾ ਖਰਾਬ ਨਾ ਕਰੇ। ਇੰਨਾ ਕੀ ਭੋਰਾ ਪਾਉਣਾ, ਖਾ ਲਾ। ਠੀਕ ਹੈ। ਓਏ ਗੁੱਬੂ, ਬਾਅਦ ਚੋਂ ਹੁਣ। ਚਲੋ, ਇਹਦੇ ਨਾਲ ਇੱਕ ਅੱਗੇ ਨਾਲੋਂ ਨਾ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ ਗੱਬਰ ਸਾਡਾ, ਕਿਉਂਕਿ ਇਹਦੇ ਸੱਟ ਵੱਜੀ ਹੋਈ ਸੀ ਇੱਥੇ, ਬਟ ਹੁਣ ਤਾਂ ਠੀਕ ਹੋ ਗਈ। ਮੰਮੀ ਕਹਿੰਦੇ ਦਵਾਈ ਲਾਉਂਦੇ ਸਿੱਧੀ ਦੂਜੀ ਸਾਈਡ ਆ। ਆਹ ਦੇਖੋ ਇੱਥੇ ਜ਼ਖਮ ਕਿੰਨਾ, ਓਏ ਹੋਏ, ਭਰ ਗਿਆ ਹੁਣ ਤਾਂ ਜ਼ਖਮ। ਗੱਬਰ, ਤੂੰ ਸੱਟਾਂ ਕਿਉਂ ਖਾਨਾ ਹੁੰਦਾ?